ਆਓ ਇੱਥੇ ਬਹੁ ਆਪ ਆਪਣੇ ਮੁੰਡੇ ਕਿੱਥੇ ਨੇ ਕੰਪਿਊਟਰ ਵਾਲੇ ਇੱਧਰ ਆ ਯਾਰ ਕਿੱਥੇ ਗਿਆ ਮੁੰਡਾ ਉਹ ਲੈਪਟਾਪ ਆਈਡੀ ਵੇਖੋ ਜੀ, ਸਾਡੀ ਆਈਡੀ ਵੇਖੋ।
ਪਹਿਲਾਂ ਆਓ ਆਓ ਇੱਧਰ ਆਓ ਚਲੋ।
ਮੈਂ ਤਾਂ ਇੱਕ ਪਰਮਿਸ਼ਨ ਪੇਪਰ ਮੰਗਦਾ।
ਨਹੀਂ ਨਹੀਂ, ਤੁਸੀਂ ਆਦਾ ਤੁਸੀਂ ਸਾਨੂੰ ਵਿਖਾ ਦਿਓ ਨਾ ਪਰਮਿਸ਼ਨ ਤੁਹਾਡੇ ਕੋਲ ਸਾਡਾ ਸਾਡੇ ਕੋਲ ਅਥਾਰਟੀ ਸੀਐਸਸੀ ਸੈਂਟਰ ਸਰਕਾਰੀ ਸਾਡੇ ਕੋਲ
ਫੋਨ ਦਿਓ ਸੀਐਸਸੀ ਆਈਡੀ ਹੈ
ਆ ਸਾਡਾ ਫੋਨ ਦਿਓ ਜੀ ਜਿਹੜਾ ਤੁਸੀਂ ਖੋਇਆ ਸੀ, ਫੋਨ ਦਿਓ ਸਾਡਾ।
ਸਰਕਾਰੀ ਆਈਡੀ ਹੈ ਸੈਂਟਰ ਦੀ ਇੱਕ ਮਿੰਟ।
ਫੋਨ ਦਿਓ, ਸੀਐਸਸੀ ਆਈਡੀ ਹੈ ਉਸ 'ਚ। ਫੋਨ ਦਿਓ ਸਾਡਾ ਸੀਐਸਸੀ ਆਈਡੀ ਹੈ ਉਸ
ਫੋਨ ਦਿਓ ਭਾਜੀ ਫੋਨ ਦਿਓ ਭਾਜੀ ਪਲੀਜ਼ ਫੋਨ ਨਹੀਂ ਤੁਸੀਂ ਖੋ ਸਕਦੇ। ਐ ਪੁਲਿਸ ਦੀ ਗੁੰਡਾਗਰਦੀ ਨਹੀਂ ਚੱਲਣ ਦੇਣੀ ਭਾਜੀ ਅਸੀਂ, ਐ ਨਾ ਕਰੋ। ਆ ਸੀਐਸਸੀ ਆ ਵੇਖੋ ਭਾਜੀ, ਇੱਧਰ ਆਓ।
ਆ ਦੇਖੋ
ਸੀਐਲਆਰ ਸਾਹਿਬ ਕਿੱਥੇ ਨੇ? ਸੀਐਲਆਰ ਸਾਹਿਬ ਇੱਧਰ ਆਓ, ਆ ਵੇਖੋ ਆ ਆਈਡੀ ਵੇਖੋ ਨਾ।
ਨਹੀਂ ਨਹੀਂ ਉਹ ਤੁਹਾਡਾ ਕੰਮ ਹੈ ਸਰ, ਦੇਖੋ ਆਓ ਪਹਿਲਾਂ ਚੈੱਕ ਕਰੋ।
ਆਈਡੀ ਨਹੀਂ ਸਾਨੂੰ ਚਾਹੀਦੀ, ਸਾਨੂੰ ਜ਼ਿਲ੍ਹਾ ਪ੍ਰਸ਼ਾਸਨ
ਫਿਰ ਤੁਹਾਨੂੰ ਕੀ ਚਾਹੀਦਾ ਸੀ ਸਰ
ਨਹੀਂ ਨਹੀਂ ਆਈਡੀ ਜਦੋਂ ਕਮਾਲ ਹੋ ਗਈ ਯਾਰ।
ਹੁਣ ਜਿਹੜੀ ਚੀਜ਼ ਸੀ ਲੈ ਰਿਹਾ ਸੀ
ਜਦੋਂ ਇਹ ਇਹ ਸਕੀਮ ਇੱਕ ਸੈਂਟਰ ਦੀ ਯਾਰ ਆਈਡੀ ਹੈ, ਤੁਸੀਂ ਆਈਡੀ ਨੂੰ ਨੂੰ ਕਿਵੇਂ ਕਰ ਦੋਗੇ ਵੀ ਇਹ ਆਈਡੀ? ਤੁਸੀਂ ਸਿੱਧਾ ਕਿਉਂ ਨਹੀਂ ਕਹਿੰਦੇ ਧੱਕਾ ਕਰ ਰਹੇ ਆ ਵੀ ਝਾੜੂ ਵਾਲੇ ਘਾਬਰੇ ਪਏ ਨੇ ਵੀ ਹੁੰਦਾ ਕੀ ਪਿਆ ਪਿੰਡਾਂ 'ਚ ਬੀਜੇਪੀ ਦਾ ਗ੍ਰਾਫ ਵੇਖ ਕੇ।
ਨਹੀਂ, ਤੁਸੀਂ ਪਬਲਿਕ ਨੂੰ ਰੋਕ ਸਕਦੇ ਹੋ ਸਰ ਤੁਸੀਂ ਪਬਲਿਕ ਨੂੰ ਰੋਕ ਸਕਦੇ ਹੋ ਆਉਣ ਤੋਂ ਨਹੀਂ ਰੋਕ ਸਕਦੇ ਨਾ ਪਬਲਿਕ ਦੀ ਤੁਹਾਨੂੰ ਨਜਾਇਜ਼ ਕਿਵੇਂ ਰੋਕਦਾ
ਆ ਲਓ ਆਈਡੀ ਵੇਖੋ ਆ ਵੇਖੋ ਜੀ, ਮੀਡੀਆ ਵਾਲਿਆਂ ਨੂੰ ਮੇਰੀ ਬੇਨਤੀ, ਮੀਡੀਆ ਵਾਲਾ ਮੁੰਡਾ ਨਾਲ ਆਇਆ ਸੀ, ਕਿੱਥੇ ਹੈ?
ਸਰ ਸਟਾਪ ਨਹੀਂ ਆਰਡਰ ਸਮਾਨ ਤੁਸੀਂ ਖੋਹ ਲਿਆ ਸਾਡਾ
ਆ ਆ ਆ ਵੇਖੋ ਭਾਜੀ ਆ ਵੇਖੋ, ਆ ਸੀਐਸਸੀ ਸੈਂਟਰ ਸਾਡੇ ਕੋਲ ਮਨਜ਼ੂਰੀ ਏ। ਇਹ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਨਾਲ ਪ੍ਰਸ਼ਾਸਨ ਇਹ ਇੱਥੇ ਲੋਕਾਂ ਦੀ ਭਲਾਈ ਵਾਸਤੇ ਜਿਹੜਾ ਅਸੀਂ ਕੈਂਪ ਲਾ ਰਹੇ, ਉਹਨਾਂ ਨੂੰ ਇਹ ਰੋਕ ਰਹੇ ਨੇ ਔਰ ਸਾਡੇ ਲੈਪਟਾਪ ਤੇ ਮੋਬਾਈਲ ਖੋਏ ਜਾ ਰਿਹਾ ਤੁਹਾਡੇ ਸਾਹਮਣੇ ਐਸਐਚਓ ਕੋਲੋਂ।
ਸਾਡੇ ਨਾਲ ਤੀ ਧੱਕਾ ਕੀਤਾ ਜਾ ਰਿਹਾ ਹੈ, ਚਲਦੇ ਕੰਮ ਨੂੰ ਇਹਨਾਂ ਨੇ ਆ ਕੇ ਬੰਦ ਕਰਵਾਇਆ ਹੈ।
ਜਾਂ ਤਾਂ ਸਾਰਾ ਪਿੰਡ ਬੈਠਾ ਹੈ, ਜਿੰਨੇ ਲੋਕ ਆਏ ਨੇ ਉਹ ਗਰੀਬ ਆਏ ਨੇ, ਉਹਨਾਂ ਨੂੰ ਪੁੱਛੋ ਕਿਸੇ ਕੋਲ 1 ਰੁਪਈਆ ਲਿਆ ਹੋਵੇ।
ਇਹ ਪ੍ਰੂਫ ਹੈ ਉੱਤੇ ਪੁੱਛ ਲਓ
ਕਿਸੇ
हर एक को रिपियो
ਇੱਕ ਮਿੰਟ
ਨੂੰ ਪੁੱਛ ਅਸੀਂ ਕਿਸੇ ਕੋਲੋਂ ਕੋਈ 1 ਰੁਪਈਆ ਵੀ ਮੰਗਿਆ ਬਿਲਕੁਲ ਫ੍ਰੀ ਸੇਵਾ ਕਰ ਰਹੇ ਆ ਫ੍ਰੀ ਸੇਵਾ ਕਰਨ ਵਿੱਚ ਵੀ ਤੁਹਾਨੂੰ ਤਕਲੀਫ ਹੈ
लियोगे थोड़ा बताइयो। अना पूछियो कोई रिपियो लियोगे थारे को हैं?
भाई साहब थार को एक ही रुपयो लेके काम करियो है के तो फिर ये किया रोक सके आके आपा ने
कोई की नहीं दिक्कत है?
ਇਹ ਸਾਰਾ ਫ੍ਰੀ ਆਫ ਕਾਸਟ ਚੱਲ ਰਿਹਾ ਫ੍ਰੀ ਚੱਲ ਰਿਹਾ ਫ੍ਰੀ
जिको काम
ਸਿੰਧੂ
जिको काम पंजाब सरकार का करनो वो मैं करन लाग रहा। थे बैठो थे बैठो थारो काम करके देवांगा अठे थारो काम होके रेवे थे बैठो रोका कौन रोका
ਕੋਈ ਹੈਲੋ ਕਰਾ ਦਿਆ ਮੂੰਹ ਚੱਕਰ ਯਾਰ ਰੋਜ਼ ਰੋਜ਼ ਕੰਮ ਤੋੜ ਦੇ ਕੰਮ ਹੈ।
नहीं चलता काम ने किया रोक दे सी सरकार
हाँ।
जिको आंगो काम हो वो मैं करन लाग रहा बे क्या कर मोदी जी का रुपया नहीं आना चाहिए मोदी जी का मकान नहीं आना चाहिए क्यों नहीं आना चाहिए
मैं तो पंजाब ओ ओ पुलिस वाला रोके पुलिस वाला।
कौन सारा रुका है कौन
पुलिस वाला रोके आम आदमी सरकार रोके।
ਇੱਥੇ ਬਹੁ ਯਾਰ ਤੁਸੀਂ
ए कौन रोक्यो नहीं?
हाँ हाँ कौन रोक्यो?
चलो जी कराओ आप आपको काम कौन रोक ले सी देखा मैं अटाई मैं बैठे अटाई थे बैठे हो।
हाँ।
ਲੈ ਚਲੋ ਜੀ ਮੈਨੂੰ ਥਾਣੇ ਲੈ ਚਲੋ, ਵੱਧ ਤੋਂ ਹੋਰ ਕੀ ਆ
ਚੱਲਾਂਗਾ तो सारे ਚੱਲਾਂਗਾ ਥਾਣੇ।
ਨਹੀਂ ਨਹੀਂ ਕਿੱਧਰ ਲੈ ਜਾਣਾ ਕਿੱਥੇ ਮੈਨੂੰ ਮੈਨੂੰ ਜਾਣਾ ਕਿੱਥੇ ਦੱਸ ਤਾਂ ਦਿਓ।
ਰੋਕਾ ਫਿਰ ਕੰਮ ਆਗੋ
ਲੈ ਜੇ ਗਰੀਬਾਂ ਪਿੱਛੇ ਸਾਨੂੰ ਥਾਣੇ ਵੀ ਜਾਣਾ ਪਿਆ ਤਾਂ ਮੈਂ ਜਾਊਂਗਾ, ਕੋਈ ਗੱਲ ਨਹੀਂ, ਜਿੱਥੇ ਮਰਜ਼ੀ ਮੈਨੂੰ ਲੈ ਜਾਣ, ਪਰ ਇਹ ਗਰੀਬਾਂ ਦੇ ਭਲਾਈ ਦੇ ਜਿਹੜੇ ਕੰਮ ਨੇ ਅਸੀਂ ਬਿਲਕੁਲ ਨਹੀਂ ਰੋਕਾਂਗੇ।
ਤੁਸੀਂ ਲੈ ਲਓ ਉਹ ਨਹੀਂ ਰੁਕਣਗੇ। ਹਾਂ ਉਹ ਨਹੀਂ ਰੁਕਣਗੇ।
ਔਰ ਇਹ ਸਾਰੇ ਪੰਜਾਬ ਦੇ ਵਿੱਚ ਕੈਂਪ ਇਹ ਮੈਨੂੰ ਜਿੱਥੇ ਮਰਜ਼ੀ ਲੈ ਜਾਣ ਮੈਨੂੰ ਕੋਈ ਪਰਵਾਹ ਨਹੀਂ।
बिना बात का धक्का हो गया धक्का हो गया।
ਕੋਈ ਗੱਲ ਨਹੀਂ ਕੋਈ ਗੱਲ ਨਹੀਂ, ਕਿਸੇ ਨੇ ਪਰਵਾਹ ਨਹੀਂ ਕਰਨੀ, ਤੁਸੀਂ ਇੱਥੇ ਡਟੇ ਰਹੋ।
ਪੰਜਾਬ ਸਰਕਾਰ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ
ਮੁਰਦਾਬਾਦ। ਪੰਜਾਬ ਪੁਲਿਸ ਵੀ ਤਾਂ ਮੁਰਦਾਬਾਦ ਹੀ ਹੈ।
ਮੈਂ ਵੀ ਚਲਦੀ ਹਾਂ ਸਰ, ਚਲੋ ਚਲੋ
ਚਲੋ ਮੈਡਮ, ਚਲੋ ਚਲੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ ਮੁਰਦਾਬਾਦ।
ਇਹ ਪੰਜਾਬ ਸਰਕਾਰ ਦੀ ਧੱਕੇਸ਼ਾਹੀ ਨਹੀਂ ਚੱਲੇਗੀ।